ਹਾਂਜੀ, ਅੰਤ ਵੀ ਉਹੀ ਅਕਾਲ ਪੁਰਖ ਵਾਹਿਗੁਰੂ ਆ ਤੇ ਸ਼ੁਰੂਆਤ ਵੀ ਉਹੀ ਆ। ਨਾ ਉਹ ਤੋਂ ਵੱਡਾ ਕੋਈ ਕਲਾਕਾਰ ਹੋ ਸਕਦਾ ਤੇ ਨਾ ਹੀ ਪਰਮਾਤਮਾ ਤੋਂ ਵੱਡਾ ਕੋਈ ਇੰਜੀਨੀਅਰ, ਡਾਕਟਰ ਹੋ ਸਕਦਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਸ਼ੁਰੂਆਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੋਈਆਂ ਨੇ। ਪਹਿਲਾਂ ਪੁਰਾਣੇ ਜਿਹੜੇ ਲੋਕ ਹੁੰਦੇ ਸੀ, ਉਹ ਜਦੋਂ ਜਪ ਤਪ ਕਰਦੇ ਸੀ ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਆਤਮ ਗਿਆਨ ਹੁੰਦਾ ਸੀ ਤੇ ਫਿਰ ਉਹ ਹੌਲੀ ਹੌਲੀ ਉਹ ਚੀਜ਼ਾਂ ਲਿਖੀਆਂ ਗਈਆਂ ਤੇ ਹੌਲੀ ਹੌਲੀ ਉਹ ਲਿਖੀਆਂ ਹੋਈਆਂ ਕਿਤਾਬਾਂ ਪੜ੍ਹਾਈਆਂ ਦੇ ਵਿੱਚ ਬਦਲੀਆਂ ਤੇ ਫਿਰ ਕੋਰਸ ਸ਼ੁਰੂ ਹੋ ਗਏ, ਪੜ੍ਹਾਈਆਂ ਸ਼ੁਰੂ ਹੋ ਗਈਆਂ। ਪਰ ਸ਼ੁਰੂਆਤ ਉਹ ਅਕਾਲ ਪੁਰਖ ਵਾਹਿਗੁਰੂ ਆ। ਅੱਜ ਦੀ ਜਿਹੜੀ ਵੀਡੀਓ ਤੁਸੀਂ ਦੇਖਦੇ ਹੋ, ਇਹਦੇ ਵਿੱਚ ਦੇਖੋ ਤੁਸੀਂ ਜਿਹੜੀਆਂ ਕੀੜੀਆਂ ਨੇ, ਇੱਕ ਇਹ ਸਪੈਸ਼ਲ ਕਿਸਮ ਦੀ ਕੀੜੀ ਆ ਜਿਹਦੇ ਮੂਹਰੇ ਨਾ ਦੋ ਦੰਦ ਹੁੰਦੇ ਆ। ਤੇ ਜਦੋਂ ਪਹਿਲਾਂ ਪੁਰਾਣਿਆਂ ਸਮਿਆਂ ਦੇ ਵਿੱਚ ਜਿਹੜੀ ਫੌਜ ਲੜਦੀ ਹੁੰਦੀ ਸੀ ਜੰਗਲਾਂ ਦੇ ਵਿੱਚ, ਉਹਨਾਂ ਦੇ ਜਦੋਂ ਕੱਟ ਲੱਗ ਜਾਂਦੇ ਸੀਗੇ ਸਰੀਰ ਦੇ ਉੱਤੇ, ਤਾਂ ਉਹ ਕੱਟ ਨੂੰ ਜੋੜਨ ਵਾਸਤੇ ਕੀੜੀ ਟਾਂਕੇ ਲਾਉਂਦੀ ਸੀ। ਇਹ ਕੀੜੀ ਨੂੰ ਉਹ ਕੱਟ ਦੇ ਉੱਤੇ ਉਹਦਾ ਮੂੰਹ ਰੱਖ ਦਿੰਦੇ ਸੀ ਤੇ ਉਹ ਜਦੋਂ ਦੰਦੀ ਵੱਢਦੀ ਸੀ ਤਾਂ ਉਹ ਟਾਂਕਾ ਨਾਲ ਜੁੜ ਜਾਂਦਾ ਸੀ ਤੇ ਫਿਰ ਉਹ ਪਿਛਲਾ ਹਿੱਸਾ ਕੀੜੀ ਦਾ ਵੱਢ ਦਿੰਦੇ ਸੀ, ਤੋੜ ਦਿੰਦੇ ਸੀਗੇ ਤੇ ਉਹ ਜਿਹੜੇ ਟਾਂਕੇ ਨੇ ਉਹ ਲੱਗ ਜਾਂਦੇ ਸੀ। ਫਿਰ ਉਹ ਜਿੰਨਾ ਚਿਰ ਤੱਕ ਟਾਂਕੇ ਪੱਕਦੇ ਨਹੀਂ ਸੀਗੇ, ਭਰਦਾ ਨਹੀਂ ਸੀ ਜ਼ਖਮ, ਓਨਾ ਚਿਰ ਤੱਕ ਉਹ ਕੀੜੀ ਦਾ ਜਿਹੜਾ ਸਿਰ ਆ ਉਹ ਵਿੱਚ ਹੀ ਰਹਿੰਦਾ ਸੀ ਫਸਿਆ ਹੋਇਆ। ਤੇ ਇਹ ਉਹ ਕੀੜੀ ਆ। ਆਪਾਂ ਨਾ ਜਿਵੇਂ ਕਈ ਵਾਰੀ ਪਰਮਾਤਮਾ ਦੇ ਉੱਤੇ ਸਵਾਲ ਚੱਕ ਦਿੰਦੇ ਹਾਂ, ਜਿਵੇਂ 84 ਲੱਖ ਜੂਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੇ ਲੋਕ ਭੈਣ ਭਰਾ ਇਹ ਕਹਿ ਦਿੰਦੇ ਨੇ ਵੀ 84 ਲੱਖ ਤੋਂ ਤਾਂ ਕਿਤੇ ਵੱਧ ਆ। ਪਰ ਜੇ ਆਪਾਂ ਅਸਲ ਦੇਖੀਏ, ਜਿਹੜੇ ਜੂਨ ਆ ਉਹ 84 ਲੱਖ ਹੀ ਆ, ਜਿਹੜੇ ਜੀਵ ਨੇ ਉਹ ਅਣਗਿਣਤ ਨੇ। ਹੁਣ ਜੇ ਆਪਾਂ ਇੱਕ ਕੀੜੀ ਦੇਖੀਏ, ਕੀੜੀਆਂ ਦੀਆਂ ਕਿੰਨੀਆਂ ਕਿਸਮਾਂ ਨੇ, ਚਿੜੀਆਂ ਦੇਖੀਏ, ਚਿੜੀਆਂ ਦੀਆਂ ਕਿੰਨੀਆਂ ਕਿਸਮਾਂ ਨੇ, ਮੋਰ ਦੀਆਂ ਕਿੰਨੀਆਂ ਕਿਸਮਾਂ ਨੇ, ਤੋਤੇ ਕਿੰਨੀ ਕਿਸਮ ਦੇ ਆ, ਬਾਂਦਰ ਕਿੰਨੀ ਕਿਸਮ ਦੇ ਆ। ਸੋ ਉਸ ਤਰੀਕੇ ਨਾਲ ਜੂਨ 84 ਲੱਖ ਆ ਤੇ ਜਿਹੜੇ ਅੱਗੇ ਜੀਵ ਨੇ ਉਹ ਤਾਂ ਅਣਗਿਣਤ ਹੀ ਆ ਨਾ। ਕੱਲੀਆਂ ਕੀੜੀਆਂ ਦੇ ਵਿੱਚ ਹੀ ਪ੍ਰਮਾਤਮਾ ਨੇ ਐਸੀਆਂ ਐਸੀਆਂ ਕਿਸਮਾਂ ਪੈਦਾ ਕੀਤੀਆਂ ਨੇ ਕਿ ਤੁਸੀਂ ਹੈਰਾਨ ਹੋ ਜਾਓਗੇ। ਆਹ ਜਿਹੜੀ ਕੀੜੀ ਤੁਸੀਂ ਦੇਖਦੇ ਹੋ, ਇਹਨੂੰ ਡੋਰ ਹੈੱਡ ਕਹਿ ਦਿੰਦੇ ਨੇ, ਚੌਂਕੀਦਾਰ ਕੀੜੀ ਕਹਿ ਲਓ ਤੁਸੀਂ। ਜਿਹੜੀਆਂ ਕੀੜੀਆਂ ਦਰਖਤ 'ਤੇ ਰਹਿੰਦੀਆਂ ਨੇ, ਉਹ ਦਰਖਤ ਦੇ ਵਿੱਚ ਜਿਹੜੀ ਗਲੀ ਕੀਤੀ ਹੁੰਦੀ ਆ, ਇਹ ਕੀੜੀ ਉੱਥੇ ਆਪਣਾ ਸਿਰ ਲਾ ਕੇ ਬੈਠਦੀ ਆ ਤੇ ਉਹ ਗਲੀ ਬੰਦ ਕਰ ਲੈਂਦੀ ਆ ਤਾਂ ਕਿ ਕੋਈ ਬਾਹਰੀ ਹਮਲਾ ਨਾ ਹੋ ਸਕੇ। ਬਸ ਇਸੇ ਕਰਕੇ ਕਹੀਦਾ ਕਿ ਦੇਖੋ, ਜਦੋਂ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਦਾ ਪਰਮਾਤਮਾ ਇੰਨਾ ਖਿਆਲ ਰੱਖਦਾ ਤਾਂ ਆਪਣੇ ਇਨਸਾਨਾਂ ਦਾ ਪਰਮਾਤਮਾ ਕਿਉਂ ਨਹੀਂ ਖਿਆਲ ਰੱਖੂਗਾ? ਸਭ ਤੋਂ ਉੱਤਮ ਜੀਵ ਜਿਹੜਾ ਰੱਬ ਹੋ ਸਕਦਾ, ਜਿਹੜਾ ਪਰਮਾਤਮਾ ਹੋ ਸਕਦਾ।
ਆ ਦੇਖੋ ਤੁਸੀਂ, ਆਹ ਕੀੜੀਆਂ ਨੇ ਜਿਹੜੀਆਂ, ਕੀੜੀਆਂ ਨੂੰ ਇਹਨਾਂ ਨੂੰ ਵਰਦਾਨ ਆ ਕਿ ਇਹ ਕੀੜੀ ਜਦੋਂ ਕਿਸੇ ਨਾਲ ਦੀ ਕੀੜੀ ਨੂੰ ਕੋਈ ਦੁੱਖ ਤਕਲੀਫ ਹੁੰਦਾ ਜਾਂ ਉਹ ਬਿਮਾਰ ਹੁੰਦੀ ਆ, ਤਾਂ ਇੱਕ ਆਪਣੀ ਨਾਲ ਦੀ ਕੀੜੀ ਦੀ ਸਰਜਰੀ ਵੀ ਕਰ ਦਿੰਦੀਆਂ ਨੇ ਉਹਦੀ ਲੱਤ ਦੀ। ਜਿਵੇਂ ਉਹਦੀ ਲੱਤ ਦੇ ਉੱਤੇ ਸੱਟ ਲੱਗੀ ਹੋਈ ਆ, ਤਾਂ ਇਹਨਾਂ ਨੇ ਉਹਦੀ ਲੱਤ ਦੀ ਸਰਜਰੀ ਕਰਨੀ ਆ। ਜੇ ਤਾਂ ਇਹਨਾਂ ਨੂੰ ਲੱਗਿਆ ਵੀ ਲੱਤ ਠੀਕ ਹੋਣ ਦੇ ਕਾਬਲ ਹੈਗੀ ਆ, ਤਾਂ ਉਹਨੂੰ ਠੀਕ ਕਰਨਗੇ, ਤੇ ਨਹੀਂ ਇਹਨਾਂ ਨੇ ਉਹਨੂੰ ਲੱਤ ਨੂੰ ਨਾਲੋਂ ਵੱਢ ਦੇਣਾ, ਤਾਂ ਕਿ ਸਰੀਰ ਜਿਹੜਾ ਬਾਕੀ ਦਾ ਕੀੜੀ ਦਾ ਸਰੀਰ ਆ, ਉਹਦੇ ਉੱਤੇ ਕੋਈ ਖਤਰਾ ਨਾ ਆਵੇ। ਸੋ ਇਹ ਛੋਟੇ ਛੋਟੇ ਜੀਵ ਜੰਤੂਆਂ ਤੋਂ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜਦੋਂ ਇਹਨਾਂ ਜੀਵ ਜੰਤੂਆਂ ਦੇ ਉੱਤੇ ਬਰਸ ਰਹੀਆਂ ਨੇ, ਤਾਂ ਅਸੀਂ ਜਿਹਨੂੰ ਪਰਮਾਤਮਾ ਨੇ ਖੁਦ ਪਰਮਾਤਮਾ ਹੋਣ ਦਾ ਇੰਨਾ ਵੱਡਾ ਮਾਣ ਦਿੱਤਾ ਜਾਂ ਖੁਦ ਪਰਮਾਤਮਾ ਹੋਣ ਦਾ ਮੌਕਾ ਦਿੱਤਾ ਜਿਹਨੂੰ, ਤੇ ਉਹਦੇ ਤੇ ਪਰਮਾਤਮਾ ਦੀ ਕਿੰਨੀ ਮਿਹਰ ਹੋਊਗੀ। ਉਹ ਗੱਲ ਵੱਖਰੀ ਆ ਕਿ ਸਾਨੂੰ ਚੀਜ਼ਾਂ ਦੀ ਸਮਝ ਹੈ ਨਹੀਂ, ਸਮਝ ਹੀ ਨਹੀਂ ਹੁੰਦੀ ਸਾਨੂੰ ਚੀਜ਼ਾਂ ਦੀ, ਕਿਉਂਕਿ ਕਈ ਵਾਰੀ ਜਿਹੜੀ ਚੀਜ਼ ਨੂੰ ਅਸੀਂ ਬਹੁਤ ਵੱਡੀ ਮੁਸੀਬਤ ਸਮਝਦੇ ਹੁੰਦੇ ਹਾਂ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪਰਮਾਤਮਾ ਨੇ ਸਾਨੂੰ ਕਿਸੇ ਹੋਰ ਥਾਂ ਦੇ ਉੱਤੋਂ ਜਾਂ ਕਿਸੇ ਹੋਰ ਵੱਡੇ ਦੁੱਖ ਤੋਂ ਬਚਾਇਆ ਹੁੰਦਾ। ਪਰ ਕਿਉਂਕਿ ਸਾਨੂੰ ਸਮਝ ਨਹੀਂ ਹੁੰਦੀ, ਇਸ ਕਰਕੇ ਸਾਨੂੰ ਲੱਗਦਾ ਕਿ ਚੀਜ਼ਾਂ ਖਰਾਬ ਹੋ ਗਈਆਂ। ਤਾਂ ਹੀ ਤੁਹਾਨੂੰ ਕਹਿੰਦੇ ਹਾਂ, ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਇਹਨੂੰ ਜਿਉਣਾ ਸਿੱਖੋ, ਪਰਮਾਤਮਾ ਦੇ ਉੱਤੇ ਭਰੋਸਾ ਕਰਨਾ ਸਿੱਖੋ, ਕਿਉਂਕਿ ਜਿੱਦਣ ਤੁਸੀਂ ਰੱਬ ਦੇ ਉੱਤੇ ਸੱਚਮੁੱਚ ਭਰੋਸਾ ਕਰ ਲਿਆ ਤੇ ਤੁਹਾਡੀ ਜ਼ਿੰਦਗੀ ਉਸੇ ਦਿਨ ਤੋਂ ਬਦਲਣੀ ਸ਼ੁਰੂ ਹੋ ਜਾਣੀ ਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।